ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਕੱਦਸ ਚਰਨਾਂ ਵਿੱਚੋਂ ਸਾਜੀ ਔਰ ਨਵਾਜੀ ਹੋਈ ਮਹਾਨ ਕਵੀਸ਼ਰੀ ਕਲਾ ਨਾਲ ਜੁੜਿਆ ਹੋਇਆ ਅੱਜ ਦਾ ਐਪੀਸੋਡ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਦਾਸ ਢਾਡੀ BalbirSinghParas ਔਰ ਮੇਰੇ ਨਾਲ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਸਿੱਖ ਕੌਮ ਦਾ ਮਾਣ ਗਿਆਨੀ ਸੁਲੱਖਣ ਸਿੰਘ ਜੀ ਰਿਆੜ ਜੀ। ਰਿਆੜ ਸਾਹਿਬ ਜੀ, ਆਪ ਜੀ ਨੂੰ ਜੀਓ ਆਇਆਂ ਕਹਿੰਦੇ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਹਾਨ ਕਿਰਪਾ ਕੀਤੀ, ਇਸ ਕਲਾ ਨੂੰ ਨਵਾਜਿਆ। ਉਹ ਮੁਬਾਰਕ ਧਰਤੀ ਪਾਉਂਟਾ ਸਾਹਿਬ, ਜਿਸ ਧਰਤੀ ਅੰਦਰ ਕਵੀ ਰੱਖੇ ਬਵੰਜਾ, ਔਰ ਇਤਿਹਾਸ ਨੂੰ ਪੜ੍ਹੀਏ ਤੇ ਉਹਨਾਂ ਦੀ ਗਿਣਤੀ ਬਵੰਜਾ ਤੋਂ ਵੀ ਜ਼ਿਆਦਾ ਇਤਿਹਾਸ ਵਿੱਚ ਆਉਂਦੀ ਹੈ। ਕਵੀਆਂ ਤੋਂ ਕਵੀਸ਼ਰੀ ਕਿਵੇਂ ਉਤਪੰਨ ਹੋਈ, ਇਹਦੇ ਬਾਰੇ ਸੰਗਤ ਨਾਲ ਜ਼ਰੂਰ ਵਿਚਾਰ ਸਾਂਝੇ ਕਰਕੇ ਜਾਓ
ਪਾਰਸ ਜੀ, ਕਵੀ ਕੱਲੇ ਕੱਲੇ ਕਵਿਤਾਵਾਂ ਪੜ੍ਹਦੇ ਸਨ,
ਜੀ।
ਆਪ ਲਿਖ ਕੇ ਉਹਨੂੰ ਆਪ ਪੜ੍ਹਦੇ ਸਨ, ਗਾਉਂਦੇ ਸਨ।
ਜੀ।
ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਦੇ ਜੁੱਟ ਬਣਾ ਦਿੱਤੇ।
ਹੂੰ।
ਇੱਕ ਬੁਲੰਦ ਆਵਾਜ਼ ਵਾਲਾ ਕਵੀ ਉਹ ਮੂਹਰੇ ਕਵਿਤਾ ਪੜ੍ਹੂਗਾ, ਅੱਗੇ ਕਵਿਤਾ ਪੜ੍ਹੂਗਾ ਔਰ ਦੋ ਬੰਦੇ ਪਿੱਛੇ ਜੁੜ ਕੇ ਬੋਲਣਗੇ।
ਹੂੰ। ਵਾਹ।
ਇੱਕ ਜਣਾ ਅੱਗੇ ਗਾਊਗਾ, ਦੋ ਜਾਣੇ ਪਿੱਛੇ ਜੋੜੀ 'ਚ ਬੋਲਣਗੇ।
ਹੂੰ।
ਇਹ ਬਣ ਗਏ ਕਵੀਸ਼ਰ। ਕਵੀ ਤੋਂ ਕਵੀਸ਼ਰ ਬਣਾਤੇ, ਕਵੀਸ਼ਰਾਂ ਦੇ ਜੁੱਟ ਬਣਾਤੇ। ਪਾਉਂਟਾ ਸਾਹਿਬ ਵਿਖੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਇਸ ਕਵੀਸ਼ਰੀ ਨੂੰ ਐਡਾ ਵੱਡਾ ਮਾਣ ਦਿੱਤਾ।
ਬਿਲਕੁਲ ਜੀ, ਬਹੁਤ ਵੱਡਾ ਸਤਿਕਾਰ ਦੇ ਕੇ ਨਵਾਜਿਆ ਔਰ ਗੁਰੂ ਸਾਹਿਬ ਨੇ ਕਵੀਸ਼ਰਾਂ ਨੂੰ, ਇਸ ਕਵੀਸ਼ਰ ਕਲਾ ਨੂੰ ਆਪਣੇ ਚਰਨਾਂ ਵਿੱਚੋਂ ਬੇਅੰਤ ਸਤਿਕਾਰ ਦਾ ਜੋ ਅੱਜ ਵੀ ਬਰਕਰਾਰ ਹੈ। ਕਵੀਸ਼ਰੀ ਕਲਾ ਅੰਦਰ ਬਹੁਤ ਸਾਰੇ ਛੰਦਾਂ ਦੀ ਜਿਹੜੀ ਆ ਉਸਾਰੀ ਕੀਤੀ ਗਈ, ਜਿਵੇਂ ਡਿਉੜ ਛੰਦ ਗਾਇਆ ਜਾਂਦਾ, ਕੋਰੜਾ ਛੰਦ ਗਾਇਆ ਜਾਂਦਾ। ਉਹਦੇ ਵਿੱਚ ਕਈ ਐਸੇ ਛੰਦ ਨੇ ਜਿਨ੍ਹਾਂ ਦਾ ਅੱਜ ਨਵੇਂ ਯੁੱਗ ਦੇ ਕਵੀਸ਼ਰਾਂ ਨੂੰ ਨਾਮ ਵੀ ਨਹੀਂ ਪਤਾ। ਕੁਝ ਐਸੇ ਛੰਦਾਂ ਦਾ ਜ਼ਿਕਰ ਕਰਿਓ ਜਿਹੜੇ ਸਾਡੀ ਕਵੀਸ਼ਰੀ ਕਲਾ ਵਿੱਚੋਂ ਵਿਸਰਦੇ ਜਾ ਰਹੇ ਨੇ।
ਪਿੱਛੇ ਜੇ ਮੈਂ ਆਪਣੇ ਕਵੀਸ਼ਰ ਭਾਈਚਾਰੇ ਨੂੰ ਪੁੱਛਿਆ ਤੇ ਮਿਸ਼ਰਤ ਛੰਦ ਕੀ ਹੁੰਦਾ,
ਹੂੰ।
ਹੈਰਾਨੀ ਦੀ ਗੱਲ, ਉਹਨਾਂ ਨੂੰ ਮਿਸ਼ਰਤ ਛੰਦ ਦਾ ਪਤਾ ਨਹੀਂ ਸੀ।
ਨਹੀਂ ਪਤਾ ਲੱਗਾ, ਬਿਲਕੁਲ।
ਡਿਓੜ ਛੰਦ ਆਮ ਬੰਦੇ ਲਿਖਦੇ ਆ, ਡਿਓੜ ਛੰਦ ਦੇ ਕਾਫੀਏ ਦੋ ਥਾਂ ਰਲਾਉਣੇ ਪੈਂਦੇ ਆ।
ਹੂੰ। ਬਿਲਕੁਲ, ਇੱਕ ਮੱਧ ਵਿੱਚ ਹੁੰਦਾ, ਇੱਕ ਲਾਸਟ ਤੇ ਜਾ ਕੇ। ਹੂੰ।
ਦੇਸ਼ ਦੇ ਮਸ਼ਹੂਰ ਵਿੱਚ ਝਾਂਸੀ ਸ਼ਹਿਰ ਦੇ ਲੁਕਵੀਂ ਜਿਹੀ ਥਾਵੇਂ ਸੀ, ਜਿੱਥੇ ਆ ਕੇ ਹੈ ਸੀ ਨਿਤ ਬਾਗੀ ਠਹਿਰਦੇ, ਤਾਰਿਆਂ ਦੀ ਛਾਵੇਂ ਸੀ।
ਹੂੰ। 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 ਛਾਵੇਂ ਸੀ, ਬਿਲਕੁਲ।
ਸ਼ਹਿਰ ਦੇ ਠਹਿਰਦੇ, ਇੱਥੇ ਵੀ ਕਾਫੀਆ ਰਲਦਾ, ਪਿੱਛੇ ਜਾ ਕੇ ਵੀ ਰਲਦਾ।
ਹੂੰ। ਹੂੰ।
ਇਸ ਗੱਲ ਦਾ ਸਾਰਿਆਂ ਨੂੰ ਨਹੀਂ ਪਤਾ। ਇਹ ਕਮੀ ਇੱਥੋਂ ਆਈ ਹੈ।
ਹੂੰ।
ਜਿਵੇਂ ਮੈਂ ਆਪਣੀ ਗੱਲ ਕਰਾਂ, ਮੈਂ ਬਾਰਾਂ ਕਲਾਸਾਂ ਪਾਸ ਕਰਨ ਤੋਂ ਬਾਅਦ ਦੋ ਸਾਲ ਜੋਗੀ ਸਾਹਿਬ ਜੀ ਕੋਲ ਸਿੱਖਦਾ ਰਿਹਾ।
ਜੀ। ਜੀ ਬਿਲਕੁਲ।
ਹੁਣ ਉਸਤਾਦਾਂ ਕੋਲ ਸਿੱਖਿਆ ਨਹੀਂ ਜਾਂਦਾ, ਆਪਣੇ ਆਪ ਘਰੋਂ ਬੰਦੇ ਤੁਰਦੇ ਆ, ਇਸੇ ਕਰਕੇ ਉਹਨਾਂ ਵਿੱਚ ਕਮੀਆਂ ਰਹਿ ਜਾਂਦੀਆਂ।
ਇਹਦਾ ਮਤਲਬ ਉਸਤਾਦੀ ਸ਼ਾਗਿਰਦੀ ਨਾ ਕਰਨ ਦੇ ਕਾਰਨ ਸਾਨੂੰ ਉਹਨਾਂ ਛੰਦਾਂ ਬਾਰੇ ਅਜੇ ਤੱਕ ਜਾਣਕਾਰੀ ਨਹੀਂ ਹੋ ਸਕੀ। ਮਿਸ਼ਰਤ ਛੰਦ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ। ਮਿਸ਼ਰਤ ਛੰਦ ਜਿਵੇਂ ਮੇਘਵਰਨ ਛੰਦ ਆ, ਅਲੋਪ ਹੁੰਦਾ ਜਾਂਦਾ ਕਵੀਸ਼ਰੀ ਵਿੱਚੋਂ।
ਹਾਂਜੀ
ਪਸਤੌਲ ਛੰਦ ਦਾ ਮੈਂ ਜ਼ਿਕਰ ਪਹਿਲਾਂ ਵੀ ਕਰ ਚੁੱਕਾ ਵਿਦਵਾਨਾਂ ਨਾਲ।
ਹਾਂਜੀ
ਅੱਜ ਦੇ ਨੌਜਵਾਨ ਕਵੀਸ਼ਰ ਨੂੰ ਪੁੱਛਿਆ ਜਾਏ, ਜਿਹੜਾ ਨਵਾਂ ਇਸ ਖੇਤਰ ਵਿੱਚ ਆਇਆ, ਉਹਨੂੰ ਪੁੱਛਿਆ ਜਾਏ ਪਿਸਤੌਲ ਛੰਦ ਦੀ ਮਾਤਰਾ ਜਾਂ ਉਹਦੀ ਤਰਜ਼ ਕੀ ਆ, ਇਹ ਉਹ ਨਹੀਂ ਦੱਸ ਸਕਦਾ।
ਬਿਲਕੁਲ।
ਕਵੀਸ਼ਰੀ ਕਿੰਨੇ ਰਸਾਂ ਵਿੱਚ ਗਾਈ ਜਾ ਰਹੀ ਹੈ, ਕਿੰਨੀਆਂ ਤਰਜ਼ਾਂ ਨੇ ਕਵੀਸ਼ਰੀ ਦੀਆਂ?
ਜਿਹੜੀਆਂ ਬੇਸਿਕ ਮੁੱਢਲੀਆਂ ਉਹ ਤੇਰਾਂ ਤਰਜ਼ਾਂ ਨੇ ਔਰ ਨੌ ਰਸਾਂ ਵਿੱਚ ਬਿਆਨ ਕੀਤੀ ਜਾਂਦੀ ਹੈ।
ਜੀ। ਵਾਹ, ਕੀ ਬਾਤ ਹੈ।
ਬਿਲਕੁਲ, ਕੁਝ ਵਾਧੇ ਹੋਏ ਨੇ, ਜਿਵੇਂ ਉਹਨਾਂ ਤੇਰਾਂ ਤੋਂ ਉੱਪਰ ਜਾ ਕੇ ਬਾਬੂ ਰਾਜਬਲੀ ਜੀ ਨੇ ਕੁਝ ਕਵਿਤਾਵਾਂ ਲਿਖੀਆਂ।
ਹੂੰ ਹੂੰ ਹੂੰ
ਉਹਨਾਂ ਤੇਰਾਂ ਤਰਜ਼ਾਂ ਤੋਂ ਅੱਗੇ ਤਰੱਕੀ ਕਰਦਿਆਂ ਜਿਹੜੇ ਬੰਦਿਆਂ ਕੁਝ ਲਿਖਿਆ, ਉਹਨਾਂ ਆਪਣੀਆਂ ਕਵਿਤਾਵਾਂ ਦੇ ਨਾਂ ਆਪਣੇ ਨਾਂ ਨਾਲ ਜੋੜ ਕੇ ਰੱਖ ਲਏ।
ਹਾਂ।
ਬਾਬੂ ਜੀ ਜਿਹੜੀ ਨਵੀਂ ਕਵਿਤਾ ਲਿਖਦੇ ਸੀ, ਜਿਹੜੀ ਉਹਨਾਂ ਤੇਰਾਂ ਬੰਦਿਸ਼ਾਂ ਤੋਂ ਬਾਹਰ ਹੁੰਦੀ ਸੀ, ਉਹ ਬਾਬੂ ਚਾਲ ਰੱਖ ਦਿੰਦੇ ਸੀ ਨਾਂ।
ਹੂੰ ਹਾਂ, ਮੈਂ ਪੜ੍ਹਿਆ ਉਹਨਾਂ ਦਾ ਛੰਦ ਹੈ, ਬਿਲਕੁਲ ਬਿਲਕੁਲ, ਬਾਬੂ ਚਾਲ ਛੰਦ।
ਬਿਲਕੁਲ, ਹਾਂਜੀ,
ਇਹ ਉਹਨਾਂ ਨੇ ਵਾਧਾ ਕੀਤਾ ਕਵੀਸ਼ਰੀ ਵਿੱਚ।
ਬਿਲਕੁਲ।
ਪਰ ਜਿਹੜੀਆਂ ਚੀਜ਼ਾਂ ਅਲੋਪ ਹੁੰਦੀਆਂ ਨੇ, ਕੀ ਉਹ ਸਾਡਾ ਸੰਭਾਲਣਾ ਫਰਜ਼ ਨਹੀਂ? ਆਉਣ ਵਾਲੇ ਸਮੇਂ ਵਿੱਚ ਕਵੀਸ਼ਰੀ ਕਲਾ ਨਾ ਵਿਸਾਰ ਕੇ ਬਹਿ ਜਾਈਏ। ਨਵੇਂ ਯੁੱਗ ਵਿੱਚ ਤਰੱਕੀ ਤੇ ਬਹੁਤ ਕੀਤੀ ਆ, ਪਰ ਆਪਣੇ ਮੂਲ ਨੂੰ ਕਿਵੇਂ ਸੰਭਾਲਿਆ ਜਾ ਸਕਦਾ?
ਪਾਸ ਜੀ, ਜਿਹੜੇ ਅਸੀਂ ਮੌਜੂਦਾ ਕਵੀਸ਼ਰ ਹੁਣ ਦੇ, ਇਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ।
ਜੀ ਜੀ।
ਜੋਗਾ ਸਿੰਘ ਜੋਗੀ ਨੇ, ਕਰਨੈਲ ਸਿੰਘ ਪਾਰਸ ਨੇ, ਜਰਨੈਲ ਸਿੰਘ ਸਭਰਾਵਾਂ ਨੇ, ਬਲਦੇਵ ਸਿੰਘ ਬੈਂਕੇ ਨੇ, ਸਰੂਪ ਸਿੰਘ ਸੂਰਵਿੰਡੀਏ ਨੇ, ਜਗੀਰ ਸਿੰਘ ਮਸਤ ਨੇ ਬਹੁਤ ਵੱਡੀ ਦੇਣ ਦਿੱਤੀ ਕਵੀਸ਼ਰੀ ਨੂੰ।
ਹੂੰ ਹੂੰ ਜੀ। ਹੂੰ
ਹੁਣ ਜਿਹੜੇ ਅਸੀਂ ਮੌਜੂਦਾ ਕਵੀਸ਼ਰ ਹਾਂ, ਹੁਣ ਸਾਡਾ ਫਰਜ਼ ਬਣਦਾ ਇਸ ਵਿਰਸੇ ਨੂੰ ਸੰਭਾਲੀਏ।
ਹੂੰ
ਮੈਂ ਗਿਆਰਾਂ ਵਾਰ ਅਮਰੀਕਾ ਤੇ ਕੈਨੇਡਾ ਤੋਂ ਜਾ ਕੇ ਮੁੜ ਆਇਆ, ਇਸ ਕਵੀਸ਼ਰੀ ਨਾਲ ਮੋਹ ਕਰਦਾ।
ਹੂੰ
ਬੱਚੇ ਮੇਰੇ ਉੱਥੇ ਚਲੇ ਗਏ ਨੇ, ਪਰ ਮੈਂ ਆਪਣਾ ਫਰਜ਼ ਸਮਝਦਾ।
ਹੂੰ
ਸਾਡੇ ਉਸਤਾਦ ਜੀ ਜੋਗੀ ਸਾਹਿਬ ਮੈਨੂੰ ਹੁਕਮ ਲਾ ਗਏ ਸੀ, ਬੇਟਾ ਵੱਧ ਤੋਂ ਵੱਧ ਸਮਾਂ ਕਵੀਸ਼ਰੀ ਕਰਨੀ ਆ ਔਰ ਪੱਕੀ ਟਕਸਾਲੀ ਕਵੀਸ਼ਰੀ ਕਰਨੀ ਆ।
ਹੂੰ ਬਿਲਕੁਲ।
ਤੇ ਔਰ ਮੈਂ ਸਮਝਦਾ ਮੈਂ ਇੱਕ ਪਹਿਰੇਦਾਰ ਹਾਂ। ਉਹਨਾਂ ਵਿੱਚ ਗੁਰਮੁਖ ਸਿੰਘ ਐਮ ਏ ਵਰਗੇ ਬੰਦੇ, ਬਹੁਤ ਸਿਆਣੇ ਬੰਦੇ, ਅਸੀਂ ਸਾਰੇ ਇਸ ਕਲਾ ਨੂੰ ਸਮਰਪਿਤ ਹਾਂ।
ਬਿਲਕੁਲ, ਹੂੰ
ਹੁਣ ਤੱਕ ਉਣੰਜਾ ਸ਼ਾਗਿਰਦ ਮੇਰੇ ਆ।
ਵਾਹ।
ਉਸਤਾਦ ਜੀ ਹੋਰਾਂ ਨੇ ਕਿਹਾ ਸੀ, ਬੇਟਾ ਜੋ ਲਿਖੇਗਾ ਉਹਨੂੰ ਛਾਪ ਦੇਵੀਂ, ਜੋ ਛਾਪ ਦੇਗਾ ਉਹਨੂੰ ਰਿਕਾਰਡ ਕਰਾ ਦੇਈਂ।
ਹੂੰ ਹੂੰ
ਮੈਂ ਕਿਸੇ ਸਿੱਖਣ ਆਏ ਨੂੰ ਮੋੜਿਆ ਨਹੀਂ, ਉਹਨਾਂ ਸਿੱਖਣ ਵਾਲਿਆਂ ਵਿੱਚ ਮੈਂ ਵੀ ਸਾਂ।
ਵਾਹ।
ਉਹ ਕਹਿੰਦੇ ਬੇਟਾ ਜਿਹੜਾ ਸਿੱਖਣ ਆਇਆ ਉਹਨੂੰ ਮੋੜੀ ਨਾ। ਉਣੰਜਾ ਸ਼ਾਗਿਰਦ ਹੁਣ ਤੱਕ ਮੇਰੇ ਨੇ, ਜਿਹੜਾ ਆਵੇ ਮੈਂ ਉਹਦਾ ਸਤਿਕਾਰ ਕਰਦਾ, ਜੋ ਮੈਨੂੰ ਪਤਾ ਉਹ ਸਿਖਾਉਣਾ, ਵੱਧ ਤੋਂ ਵੱਧ ਸਮਾਂ ਕਵੀਸ਼ਰੀ ਨੂੰ ਦਊਂਗਾ।
ਵਾਹ ਵਾਹ।
ਹਾਂਜੀ।
ਕਵੀਸ਼ਰੀ ਕਲਾ ਇੱਕ ਬਹੁਤ ਵੱਡਾ ਖੇਤਰ ਹੈ ਅੱਜ ਵੀ, ਇਕੱਲਾ ਭਾਰਤ ਵਿੱਚ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਬਹੁਤ ਵੱਡਾ ਬੋਲਬਾਲਾ ਕਵੀਸ਼ਰੀ ਕਲਾ ਦਾ। ਅੱਜ ਸਾਡੇ ਨਾਲ ਕਿਹੜਾ ਛੰਦ ਸਾਂਝਾ ਕਰ ਰਹੇ ਹੋ, ਜਿਹੜਾ ਮੈਂ ਚਾਹੁੰਦਾ ਸਾਥੀਆਂ ਸਮੇਤ ਜ਼ਰੂਰ ਗਾ ਕੇ ਸੁਣਾਓ?
ਕਵੀਸ਼ਰੀ ਕਲਾ ਵਿੱਚ ਜਿੱਦਾਂ ਤੁਸੀਂ ਡਿਓੜ ਦਾ ਜ਼ਿਕਰ ਕੀਤਾ, ਇੱਕ ਬੰਬ ਛੰਦ ਵੀ ਹੈ,
ਜੀ। ਬੰਬ ਛੰਦ, ਬਿਲਕੁਲ।
ਮਿਸ਼ਰਤ ਛੰਦ ਹੈ, ਮੇਘ ਵਰਨ ਛੰਦ ਹੈ।
ਹੂੰ ਹੂੰ
ਇਹ ਗੱਲਾਂ ਉਸਤਾਦਾਂ ਕੋਲ ਸਿੱਖਣ ਵਾਲੀਆਂ।
ਹੁਣ ਜੇ ਥੋੜ੍ਹੀ ਜਿਹੀ ਮੈਂ ਗੱਲ ਰੋਕਣੀ ਚਾਹੁੰਦਾ, ਮੇਘ ਵਰਨ ਛੰਦ, ਇਹ ਬਹੁਤੇ ਲੋਕਾਂ ਨੂੰ ਇਹਦੇ ਨਾਮ ਦੀ ਪਰਿਭਾਸ਼ਾ ਦਾ ਹੀ ਨਹੀਂ ਪਤਾ, ਇਹਦੀ ਟਰਾਂਸਲੇਸ਼ਨ ਦਾ ਨਹੀਂ ਪਤਾ, ਮੇਘ ਵਰਨ ਦਾ ਅਰਥ ਕੀ ਆ?
ਜੋਗੀ ਸਾਹਿਬ ਸਾਨੂੰ ਦੱਸਦੇ ਹੁੰਦੇ ਸੀ, ਮੇਘ ਵਰਨ ਦਾ ਅਰਥ ਹੈ ਜਿਵੇਂ ਮੀਂਹ ਵਰਦਾ, ਇਸ ਤਰ੍ਹਾਂ ਵਰੇ।
ਮੀਂਹ ਵਰਦਾ ਜਿਵੇਂ, ਬਿਲਕੁਲ, ਹੂੰ ਸਟੇਜ ਉੱਤੇ ਜਦੋਂ ਗਾਉਂਦੇ ਨੇ ਕਵੀਸ਼ਰ, ਉਹ ਇੰਜ ਲੱਗੇ ਜਿਵੇਂ ਝੜੀ ਲੱਗੀ ਹੋਈ ਆ, ਮੋਹਲੇ ਧਾਰਮੀ ਵਰਦਾ, ਉਹਨੂੰ ਮੇਘ ਵਰਨ ਛੰਦ ਕਿਹਾ ਜਾਂਦਾ।
ਹਾਂਜੀ ਹਾਂਜੀ, ਜਿੱਦਾਂ ਮੋਹਲੇ ਧਾਰ ਮੀਂਹ ਵਰਦਾ। ਬਿਲਕੁਲ ਜੀ।
ਤੇ ਅੱਜ ਕਿਹੜਾ ਛੰਦ ਸਾਂਝਾ ਕਰੋਗੇ ਸਾਡੇ ਨਾਲ?
ਜਿਹੜੀਆਂ ਬੇਸਿਕ ਤਰਜ਼ਾਂ ਕਵੀਸ਼ਰੀ ਦੀਆਂ ਤੇਰਾਂ, ਉਹਨਾਂ ਵਿੱਚੋਂ ਝੋਕ ਛੰਦ ਨੂੰ ਬਹੁਤ ਵੱਡਾ ਥਾਂ ਆ।
ਹੂੰ, ਬਿਲਕੁਲ ਬਿਲਕੁਲ।
ਮੇਰਾ ਆਉਂਦਿਆਂ ਆਉਂਦਿਆਂ ਮਨ ਬਣਿਆ, ਭਾਵੇਂ ਮੈਂ ਮੈਂ ਵੀ ਬਹੁਤ ਕੁਝ ਲਿਖਿਆ, ਕਿਤਾਬਾਂ ਵੀ ਛਪਵਾਈਆਂ, ਪਰ ਮੇਰਾ ਦਿਲ ਕੀਤਾ ਭਈ ਮੈਂ ਉਸਤਾਦ ਜੀ ਹੋਰਾਂ ਦੀਆਂ ਕਵਿਤਾਵਾਂ ਕਹਾਂ।
ਹੂੰ, ਵਾਹ ਵਾਹ।
ਢਾਡੀ ਸੋਹਣ ਸਿੰਘ ਸੀਤਲ ਹੋਰਾਂ ਨੇ ਇੱਕ ਵਾਰੀ ਇੱਕ ਗੱਲ ਕੀਤੀ ਸੀ, ਇੱਕ ਦਿਨ ਮੈਂ ਸੰਸਾਰ ਤੇ ਨਹੀਂ ਹੋਊਂਗਾ, ਮੈਂ ਕੁਲਵੰਤ ਸਿੰਘ ਬੀਏ ਵਿੱਚ ਦੀ ਬੋਲੂੰਗਾ।
ਹੂੰ, ਵਾਹ, ਕਿਆ ਬਾਤ।
ਇਸ ਵਾਸਤੇ ਮੈਂ ਚਾਹੁੰਦਾ ਕਿ ਅਸੀਂ ਜੋਗੀ ਸਾਹਿਬ ਦੇ ਸ਼ਾਗਿਰਦ ਵੱਧ ਤੋਂ ਵੱਧ ਉਹਨਾਂ ਦੀ ਕਵਿਤਾ ਗਾਇਆ ਕਰੀਏ ਤਾਂ ਕਿ ਜੋਗੀ ਸਾਹਿਬ ਸਾਡੇ ਵਿੱਚ ਦੀ ਬੋਲੇ।
ਹੂੰ, ਵਿੱਚ ਦੀ ਬੋਲੇ, ਬਿਲਕੁਲ ਬਿਲਕੁਲ।
ਹਾਂਜੀ, ਇਸ ਵਾਸਤੇ ਅੱਜ ਝੋਕ ਛੰਦ ਪੇਸ਼ ਕਰਾਂਗੇ।
ਵਾਹ ਜੀ ਵਾਹ, ਜ਼ਰੂਰ ਸੁਣਾਓ ਸਾਨੂੰ। ਝੋਕ ਛੰਦ ਬਾਰੇ ਮੈਂ ਥੋੜ੍ਹਾ ਜਿਹਾ ਬੇਨਤੀ ਕਰਨੀ ਚਾਹੁੰਦਾ ਕਿ ਇਹਦੀਆਂ ਲਾਈਨਾਂ ਜਿਹੜੀਆਂ ਕਿੰਨੀਆਂ ਗਿਣਤੀ ਵਿੱਚ ਨੇ ਇੱਕ ਸਥਾਈ ਦੀਆਂ?
ਗਿਣਤੀ ਵਿੱਚ ਇਹਦੀਆਂ ਪੰਜ ਲਾਈਨਾਂ, ਪਹਿਲੀਆਂ ਤਿੰਨਾਂ ਦੇ ਆਪਸ ਵਿੱਚ ਕਾਫੀਏ ਰਲਦੇ ਆ, ਜਿਹੜੀ ਚੌਥੀ ਲਾਈਨ ਆ ਉਹਦਾ ਸਮੱਸਿਆ ਨਾਲ ਜਾ ਕੇ ਕਾਫੀਆ ਰਲ ਜਾਂਦਾ।
ਹੂੰ ਜੀ, ਟੋਟਲ ਪੰਜ ਨੇ ਤੇ ਤਿੰਨ ਉੱਤੇ ਕਾਫੀ ਰਲਦੇ ਆ, ਚੌਥਾ ਜਿਹੜਾ ਜਾ ਕੇ ਉਹ ਸਮੱਸਿਆ ਨਾਲ ਜੁੜ ਜਾਂਦਾ।
ਟੋਟਲ ਪੰਜ ਨੇ। ਹਾਂਜੀ, ਸਮੱਸਿਆ ਨਾਲ ਜੁੜ ਜਾਂਦਾ, ਪੰਜ ਲਾਈਨਾਂ।
ਪੰਜ ਲਾਈਨਾਂ ਨੇ ਦੀਆਂ। ਸੋ ਜ਼ਰੂਰ ਸੁਣਾਓ, ਅੱਜ ਸੰਗਤਾਂ ਦੇ ਰੂਬਰੂ ਕਰੀਏ ਝੋਕ ਛੰਦ।
ਠੀਕ ਹੈ ਜੀ।
ਸਰਸਾ ਨੂੰ ਲੰਘ ਕੇ ਕੱਚੀ ਹਵੇਲੀ ਵਿੱਚ ਆ ਕੇ ਤੇ ਕਲਗੀਧਰ ਬਹਿ ਗਏ ਆਸਣ ਪਲੰਗੇ ਤੇ ਲਾ ਕੇ ਤੇ ਸਿੰਘਾਂ ਨੇ ਪੁੱਛਿਆ ਕਹਿੰਦੇ ਸਤਿਗੁਰ ਸੁਣਾ ਕੇ ਤੇ ਇੱਥੇ ਕੁਝ ਸਿੰਘਾਂ ਵਾਲੇ ਵੇਖਾਂਗੇ ਯੋਰ ਨੂੰ, ਦੁਸ਼ਮਣ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਆ ਗਏ ਨੇ ਲੱਖਾਂ ਵੈਰੀ।
ਉਹ ਜਿਹੜੀ ਸੀ ਮੰਜ਼ਲ ਸਾਡੀ ਹਾਲਾਂ ਅਧੂਰੀ ਓ, ਰਹਿੰਦੀ ਸੀ ਘਾਟ ਜਿਹੜੀ ਕਰਨੀ ਹੈ ਪੂਰੀ ਓ। ਲੱਗੇ ਸਨ ਜੁੰਮੇ ਜਿਹੜੇ ਕੰਮ ਜ਼ਰੂਰੀ ਓ, ਕਈਆਂ ਦੇ ਸਿਰ ਤੇ ਬਿਜਲੀ ਮੌਤ ਦੀ ਕੜਕੂਗੀ, ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਓ।
ਦਸਵਾਂ ਗੁਰੂ ਫੜਨ ਵਾਸਤੇ ਕਰਦੇ ਨੇ ਹੀਲੇ ਕਈ, ਮਾਰੋ ਡੰਗ ਵਿਸਾਂ ਕੋਲ ਦੇ ਨਾਗ ਜ਼ਹਿਰੀਲੇ ਕਈ, ਸਿੰਘਾਂ ਨਾਲ ਕਿਵੇਂ ਲੜਾਂਗੇ ਪੈ ਗਏ ਰੰਗ ਪੀਲੇ ਕਈ, ਆ ਗਏ ਆਨੰਦਪੁਰੀ ਤੋਂ ਰੱਖਦੇ ਨੇ ਖੌਰ ਨੂੰ, ਦੁਸ਼ਮਣ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਆ ਗਏ ਨੇ ਲੱਖਾਂ ਵੈਰੀ।
ਓਏ ਇੱਥੇ ਅਜੀਤ ਮੇਰੇ ਉਹ ਬੜੀ ਤਲਵਾਰ ਹੈ, ਇੱਧਰ ਹੈ ਬਾਗੀ ਸਤਿਗੁਰ ਦੇ, ਉੱਧਰ ਸਰਕਾਰ ਹੈ, ਉੱਧਰ ਹੈ ਭਾਗੋ ਇੱਧਰ ਨਾਨਕ ਦਾ ਯਾਰ ਹੈ। ਵਰਦੀ ਨਹੀਂ ਕਰਿਓ ਕਾਲੀ ਬਹੁਤੀ ਜੋ ਕੜਕੂਗੀ, ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਓ।
ਵੈਰੀ ਚੜ੍ਹ ਆ ਗਏ ਲੱਖਾਂ ਚਾਹੁੰਦੇ ਜਿੱਤ ਹੀਰਾਂ ਨੂੰ, ਤਗੜਾ ਰਹੀਂ ਬੱਲੇ ਤੇਰੇ ਕਹਿੰਦੇ ਨੇ ਤੀਰਾਂ ਨੂੰ। ਸਤਿਗੁਰ ਨੂੰ ਫੜ ਕੇ ਜਿੰਨਾ ਲੈਣਾ ਜਗੀਰਾਂ ਨੂੰ। ਸੁਣ ਲੋ ਸਿੱਖ ਕਥਾ ਗੁਰਾਂ ਦੀ ਕਰਕੇ ਤੇ ਗੌਰ ਨੂੰ। ਦੁਸ਼ਮਣ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਆ ਗਏ ਨੇ ਲੱਖਾਂ ਵੈਰੀ।
ਓਏ ਉੱਡਦੇ ਜੋ ਹਵਾ ਵਰੋਲੇ ਡਟ ਜਾਣਾ ਰੋਕਣ ਨੂੰ, ਫਿਰਦੇ ਨੇ ਭੱਠ ਪੈਗੰਬਰ ਮਾਛਣ ਦਾ ਝੋਕਣ ਨੂੰ। ਸੱਚੇ ਦੀਆਂ ਝੂਠੇ ਗੱਲਾਂ ਫਿਰਦੇ ਨੇ ਟੋਕਣ ਨੂੰ। ਸਿੱਖੀ ਦੀ ਪੂਜਾ ਸ਼ਕਤੀ ਵੇਖ ਨਾ ਧੜਕੂਗੀ, ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਓ।
ਮੱਚਦੀ ਆ ਸ਼ਮਾ ਪਤੰਗੇ ਆ ਗਏ ਨੇ ਮੱਚਣ ਲਈ, ਜੰਗ ਇੱਕ ਰਸ ਗੋਪੀਆਂ ਆਈਆਂ ਨੇ ਨੱਚਣ ਲਈ, ਹੋਲੀ ਦਾ ਪਿਆਰ ਕਈਆਂ ਦੇ ਲੂਹ ਲੂਹ ਵਿੱਚ ਰਚਣ ਲਈ, ਕਾਲ ਦਾ ਫੁੱਲ ਘੁੱਟ ਲੂ ਜ਼ਿੰਦਗੀ ਦੇ ਭੌਰ ਨੂੰ, ਦੁਸ਼ਮਣ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਆ ਗਏ ਨੇ ਲੱਖਾਂ ਵੈਰੀ।
ਓਏ ਇੱਥੋਂ ਜੁਝਾਰ ਮੇਰਾ ਹੱਸ ਕੇ ਤੁਰ ਜਾਊਗਾ, ਸ਼ੇਰ ਉਹ ਭੇਡਾਂ ਵਾਂਗਰ ਉਹ ਵੈਰੀ ਭਜਾਊਗਾ। ਮੇਰਾ ਪੁੱਤ ਹੋ ਕੇ ਜਿਉਂਦਾ ਮੁੜ ਕੇ ਨਾ ਆਊਗਾ, ਆਉਂਦੀ ਹੋਈ ਮੌਤ ਵੇਖਣਾ ਉਹਦੀ ਰੂਹ ਧੜਕੂਗੀ, ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਓ।
ਲੱਖਾਂ ਦੇ ਮੂਹਰੇ ਪੰਜਾਂ ਪੰਜਾਂ ਨੂੰ ਖੜਨਾ ਪਊ, ਇੱਕ ਇੱਕ ਨੂੰ ਸਵਾ ਲੱਖ ਦੇ ਸਨਮੁਖ ਹੋ ਲੜਨਾ ਪਊ। ਕੌਮੀ ਪਰਵਾਨੇ ਬਣ ਕੇ ਸ਼ਮਾ ਤੇ ਸੜਨਾ ਪਊ। ਬੈਠੇ ਨੇ ਮੁਗਲ ਤਾਣ ਕੇ ਬਾਹਾਂ ਦੀ ਬੌਰ ਨੂੰ, ਦੁਸ਼ਮਣ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਆ ਗਏ ਨੇ ਲੱਖਾਂ ਵੈਰੀ।
ਉਹ ਪੰਜ ਪੰਜ ਸਿੰਘ ਚਾਰੇ ਪਾਸੇ ਛੱਡੋ ਜੰਕਾਰੇ ਵੀ, ਜੋਦੇ ਮਨ ਹਰ ਇੱਕ ਥਾਂ ਦੇ ਡਟ ਜੋ ਸਿੰਘ ਸਾਰੇ ਵੀ, ਲੜਕੇ ਦਸ਼ਮੀਰ ਸਿੰਘੋ ਲੈ ਲੋ ਨਜ਼ਾਰੇ ਵੀ, ਜੋਗੀ ਕਹੇ ਬਾਜਾਂ ਮੂਰੇ ਕੂੰਜ ਨਾ ਅੜਕੂਗੀ, ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਓ।
ਰਣ ਦੇ ਵਿੱਚ ਤੇਗ।
ਵਾਹ ਜੀ ਵਾਹ, ਰਿਆੜ ਸਾਹਿਬ ਕਮਾਲ ਕਰਤੀ। ਮੁੰਡੇ ਵੀ ਬੜਾ ਸੋਹਣਾ ਗਾਉਂਦੇ ਨੇ ਤੇ ਤੁਸੀਂ ਆਪ ਖੁਦ ਜਿਹੜਾ ਗਾਇਆ ਨੇ ਇਹਦੇ ਵਿੱਚ ਉਹ ਹੋਰ ਵੀ ਚਾਰ ਚੰਨ ਲੱਗ ਗਏ ਅੱਜ ਦੇ ਇਸ ਐਪੀਸੋਡ ਵਿੱਚ। ਮੈਂ ਇਸ ਗੱਲ ਦੇ ਉੱਤੇ ਅਰਦਾਸ ਕਰਦਾ ਕਿ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ, ਰਹਿੰਦੀ ਜ਼ਿੰਦਗੀ ਵੀ ਤੁਸੀਂ ਚੜ੍ਹਦੀ ਕਲਾ ਨਾਲ ਗਾਉਂਦੇ ਰਹੋ ਤੇ ਵਾਹਿਗੁਰੂ ਤੁਹਾਨੂੰ ਹੋਰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਹ ਅਰਦਾਸ ਮੈਂ ਗੁਰੂ ਦੇ ਚਰਨਾਂ ਵਿੱਚ ਕਰਦਾ। ਬਾਬਾ ਅਜੀਤ ਸਿੰਘ ਜੀ ਦਾ ਜ਼ਿਕਰ ਚੱਲ ਰਿਹਾ ਸੀ। ਚਮਕੌਰ ਦਾ ਉਹ ਯੁੱਧ ਸਾਲ ਦੇ ਸਭ ਤੋਂ ਛੋਟੇ ਦਿਨ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜੀ ਗਈ।
ਬਿਲਕੁਲ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਵਿੱਤਰ ਇਤਿਹਾਸ ਨੂੰ ਪੜ੍ਹੀਏ, ਚਮਕੌਰ ਦਾ ਜੰਗ ਜਿਹੜਾ ਸਭ ਤੋਂ ਵੱਡਾ ਜੰਗ ਹੈ। ਜਿਹੜੀ ਅਗਲੀ ਰਚਨਾ ਆਪਾਂ ਰੱਖਣੀ ਚਾਹੁੰਦੇ ਹਾਂ ਉਹ ਕਿਸ ਤਰਜ਼ ਵਿੱਚ ਆ? ਕਵੀਸ਼ਰੀ ਕਲਾ ਨਾਲ ਜੁੜੀ ਹੋਈ ਹੈ ਕਿ ਜਾਂ ਕਵੀਸ਼ਰੀ ਤੋਂ ਬਾਹਰ ਆ?
ਮੈਂ ਕਵੀਸ਼ਰੀ ਕਲਾ ਤੋਂ ਬਾਹਰ ਜਾ ਕੇ ਨਹੀਂ ਗਾਉਂਦਾ ਜੀ।
ਹੂੰ
ਦੂਸਰਾ ਛੰਦ ਜਿਹੜਾ ਜਿਹੜੇ ਨਾਮਵਰ ਛੰਦ ਨੇ ਕਵੀਸ਼ਰੀ ਦੇ, ਉਹਨਾਂ ਚੋਂ ਇੱਕ ਲਹਿਰੀਆ,
ਹੂੰ ਵਾਹ।
ਇਹਦੀਆਂ ਵੀ ਪਹਿਲੀਆਂ ਤਿੰਨ ਲਾਈਨਾਂ ਜਿਹੜੀਆਂ ਉਹਨਾਂ ਦੇ ਕਾਫੀਏ ਆਪਸ ਵਿੱਚ ਰਲਦੇ ਆ।
ਹੂੰ ਹੂੰ
ਇਹਦੀ ਚੌਥੀ ਲਾਈਨ ਦਾ ਕਾਫੀਆ ਫਿਰ ਸਮੱਸਿਆ ਦਾ ਜਾ ਰਲਦਾ।
ਹੂੰ ਵਾਹ ਵਾਹ।
ਲਹਿਰੀਆ ਛੰਦ ਜੁਝਾਰ ਸਿੰਘ ਕਿਵੇਂ ਜਾ ਕੇ ਮੈਦਾਨ 'ਚ ਲੜਿਆ, ਇਹ ਅੱਜ ਦੇ
ਹੂੰ ਹੂੰ ਲਹਿਰੀਆ ਛੰਦ ਜਿਵੇਂ ਕਵੀਸ਼ਰੀ ਵਿੱਚ ਕਾਫੀ ਆਪਾਂ ਗਾ ਰਹੇ ਹਾਂ, ਹੁਣ ਜਿਹੜੇ ਮੁੰਡੇ ਨੌਜਵਾਨ ਨੇ ਦੋ ਲਾਈਨਾਂ ਦਾ ਛੰਦ ਜ਼ਿਆਦਾ ਪ੍ਰਚਲਿਤ ਕਰ ਰਹੇ ਆ ਜਾਂ ਕੁਝ ਨਵੀਨ ਤਰਜ਼ਾਂ ਜਾਂ ਆਪਣੀ ਮਰਜ਼ੀ ਨਾਲ ਵੀ ਟਿਊਨਿੰਗ ਦੇ ਦਿੰਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜਿਹੜੀ ਨਵੀਂ ਜਨਰੇਸ਼ਨ ਨਵੀਆਂ ਤਰਜ਼ਾਂ ਲੈ ਕੇ ਆ ਰਹੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣੇ ਸਮਕਾਲੀਆਂ ਉੱਤੇ ਬਹੁਤੀ ਨੁਕਤਾਚੀਨੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਮੈਂ ਆਪਣੇ ਉਸਤਾਦ ਜੀ ਨੇ ਜੋ ਮੈਨੂੰ ਹੁਕਮ ਲਾਇਆ ਮੈਂ ਉਹਦਾ ਜ਼ਿੰਮੇਵਾਰ ਹਾਂ।
ਹੂੰ
ਅਸਲੀ ਕਵੀਸ਼ਰੀ ਜ਼ੋਰ ਬਹੁਤ ਲਾਉਂਦੀ ਹੈ,
ਵਾਹ, ਬਿਲਕੁਲ।
ਬਹੁਤ ਜ਼ੋਰ ਲਾ ਕੇ ਗਾਉਣੀ ਪੈਂਦੀ ਹੈ।
ਹੂੰ
ਉਹ ਕਿਉਂ ਗਾ ਰਹੇ ਨੇ ਕਰਜ਼ਾਂ ਤਰਜ਼ਾਂ, ਇਹ ਸਵਾਲ ਤੁਹਾਡਾ ਉਹਨਾਂ ਵਾਸਤੇ ਆ, ਉਹਨਾਂ ਤੇ ਕਰ ਸਕਦੇ ਹੋ।
ਹੂੰ
ਮੈਂ ਅਸਲੀ ਕਵੀਸ਼ਰੀ ਗਾਉਣਾ,
ਤੁਸੀਂ ਟਕਸਾਲੀ ਕਵੀਸ਼ਰੀ ਗਾਈ, ਇਹਦੇ ਵਿੱਚ ਬਿਲਕੁਲ ਠੀਕ ਆ।
ਮੈਂ ਟਕਸਾਲੀ ਕਵੀਸ਼ਰੀ। ਹਾਂਜੀ
ਗਿਆਨੀ ਗੁਰਮੁਖ ਸਿੰਘ ਜੀ ਵੀ ਇੱਕ ਜ਼ਿਕਰ ਕਰਕੇ ਗਏ ਸੀਗੇ ਕਿਉਂਕਿ ਉਹਨਾਂ ਨੇ ਤਰਜ਼ ਬਹੁਤ ਘੱਟ ਗਾਈ ਆ।
ਹਾਂਜੀ
ਤੁਸੀਂ ਵੀ ਜਿਵੇਂ ਕਵੀਸ਼ਰੀ ਕਲਾ ਵਿੱਚ ਬਹੱਤਰ ਕਲੀਆ ਛੰਦ ਵਾਕਿਆ ਹੀ ਬਹੁਤ ਵੱਡਾ ਦਮ ਲੱਗਦਾ ਉਸ ਚੀਜ਼ ਨੂੰ ਗਾਉਣ ਲੱਗਿਆ। ਚੁਰਾਨਵੇਂ ਕਲੀਆ ਆਇਆ, ਇਸ ਤੋਂ ਵੱਧ ਵੀ ਮਾਰ ਕੇ ਮਾਰੇ ਕਈ ਕਵੀਸ਼ਰਾਂ ਨੇ ਲਿਖੇ।
ਹਾਂਜੀ।
ਹਕੀਕਤ ਇਹ ਆ ਕਿ ਕੁਛ ਨੌਜਵਾਨ ਜਿਹੜੇ ਨੇ ਉਹ ਸੌਖੀ ਜਿਹੀ ਤਰਜ਼ ਤੇ ਦੋ ਕੁ ਲਾਈਨਾਂ ਦਾ ਛੰਦ ਬੋਲ ਕੇ ਜ਼ਿਆਦਾ ਖੁਸ਼ ਨੇ ਤੇ ਆਪਣਾ ਪੁਰਾਤਨ ਉਹ ਵਿਰਸਾ ਜਿਹੜਾ ਭੁੱਲਦੇ ਜਾਂਦੇ ਨੇ। ਝੋਕ ਛੰਦ ਖਤਮ ਹੁੰਦਾ ਜਾ ਰਿਹਾ, ਮੇਘ ਵਰਨ ਅਲੋਪ ਹੋਰ ਹੁੰਦਾ ਜਾ ਰਿਹਾ। ਹੋਰ ਵੀ ਕਈ ਛੰਦ ਇਹੋ ਜਿਹੇ ਹੈ ਜਿਹੜੇ ਅਸੀਂ ਕਵੀਸ਼ਰੀ ਕਲਾ ਵਿੱਚ ਛੱਡ ਕੇ ਬਹਿ ਗਏ ਜ਼ਿਆਦਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਕਵੀਸ਼ਰੀ ਕਲਾ ਨੂੰ ਅਸੀਂ ਜਿਉਂਦੀ ਵੇਖਣਾ ਚਾਹੁੰਦੇ ਹਾਂ, ਜੇ ਇਸ ਕਵੀਸ਼ਰੀ ਕਲਾ ਨੂੰ ਬੁਲੰਦੀਆਂ ਤੇ ਵੇਖਣਾ ਚਾਹੁੰਦੇ, ਸਾਨੂੰ ਕਿਹੜੇ ਉਪਰਾਲੇ ਕਰਨੇ ਚਾਹੀਦੇ ਆ?
ਮੈਂ ਥੋੜ੍ਹਾ ਜਿਹਾ ਤੁਹਾਡੇ ਪਿਛੋਕੜ ਦੇ ਸਵਾਲ 'ਤੇ ਜਾਣਾ।
ਜੀ।
ਲਹਿਰੀਆ ਛੰਦ ਲਿਖਣਾ ਬੜਾ ਔਖਾ, ਝੋਕ ਲਿਖਣੀ ਬਹੁਤ ਔਖੀ ਆ।
ਹੂੰ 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 ਮਿਹਰਬਾਨੀ,
ਤੁਸੀਂ ਆਪ ਲਿਖਾਰੀ ਹੋ, ਤੁਹਾਡੇ ਪਿਤਾ ਜੀ ਪੰਥ ਪ੍ਰਸਿੱਧ ਕਵੀਸ਼ਰ ਸਰਦਾਰ ਗੱਜਣ ਸਿੰਘ ਜੀ ਗੜਗਾਜੋ ਆਪ ਬਹੁਤ ਵੱਡੇ ਲਿਖਾਰੀ ਹੈ, ਮੇਰੇ ਨਾਲੋਂ ਸੀਨੀਅਰ ਨੇ।
ਮਿਹਰਬਾਨੀ ਜੀ।
ਜਦੋਂ ਮੈਂ ਕਵੀਸ਼ਰੀ ਦੇ ਮੈਦਾਨ 'ਚ ਆਇਆ ਉਹਨਾਂ ਦੀ ਬੱਲੇ ਬੱਲੇ ਸੀ। ਇਹ ਛੰਦ ਲਿਖਣੇ ਔਖੇ, ਮੇਘ ਵਰਨ ਲਿਖਣਾ, ਝੋਕ ਲਿਖਣੀ, ਲਹਿਰੀਆ ਲਿਖਣਾ, ਮਿਸ਼ਰਤ ਛੰਦ ਲਿਖਣਾ।
ਹੂੰ
ਤੁਸੀਂ ਕਈਆਂ ਤੇ ਸਵਾਲ ਕਰੋ, ਕਈਆਂ ਨੂੰ ਉਂਝ ਹੀ ਨਹੀਂ ਪਤਾ ਮਿਸ਼ਰਤ ਛੰਦ ਕੀ ਹੁੰਦਾ। ਇਹ ਲਿਖਣੇ ਔਖੇ ਆ, ਕੋਈ ਲਿਖੂਗਾ ਤੇ ਗਾਊਗਾ ਨਾ।
ਹੂੰ ਹੂੰ
ਇਸੇ ਵਾਸਤੇ ਅਸੀਂ ਸੋਚਦੇ ਹਾਂ ਪੁਰਾਤਨ ਕਵੀਆਂ ਦੇ ਲਿਖੇ ਹੋਏ ਛੰਦ ਗਾਈਏ, ਜੇ ਨਵੇਂ ਨਹੀਂ ਵੀ ਲਿਖੇ ਜਾ ਰਹੇ, ਤਾਂ ਕਿ ਕਵੀਸ਼ਰੀ ਕਲਾ ਨੂੰ ਜਿਉਂਦਿਆਂ ਰੱਖਿਆ ਜਾ ਸਕੇ, ਇਹਦੀ ਪਛਾਣ ਬਣਾਈ ਜਾ ਸਕੇ, ਉਹ ਵਿਰਸਾ ਸਾਂਭਿਆ ਜਾ ਸਕੇ। ਬਹੁਤ ਵੱਡੀ ਜ਼ਿੰਮੇਵਾਰੀ ਸਾਡੇ ਤੇ ਆਣ ਪਈ ਹੈ।
ਬਿਲਕੁਲ। ਲਹਿਰੀਆ ਛੰਦ ਜਿਹਦੀ ਟਰਾਂਸਲੇਸ਼ਨ ਕਰੀਏ, ਲਹਿਰੀਆ ਜਿਵੇਂ ਕੋਈ ਫੁੱਲ, ਜਿਵੇਂ ਕੋਈ ਬਗੀਚੇ ਵਿੱਚ ਖਿੜੀ ਹੋਵੇ ਕੋਈ ਬਹਾਰ, ਇਹਦੇ ਨਾਲ ਜੁੜਦਾ ਕੋਈ?
ਨਹੀਂ ਜੀ, ਇੱਕ ਲਹਿਰ, ਜਿਵੇਂ ਇੱਕ ਲੋਕ ਲਹਿਰ ਉੱਠ ਪੈਂਦੀ ਹੈ ਕੋਈ ਤਕੜ, ਜਿਵੇਂ ਦੇਸ਼ ਨੂੰ ਆਜ਼ਾਦ ਕਰਾਉਣ ਲਈ ਬੱਬਰ ਅਕਾਲੀਆਂ ਦੀ ਲਹਿਰ ਉੱਠੀ, ਉਹਨਾਂ ਥੰਮ ਥੜਕਾ ਤੇ ਇੱਕ ਐਸੀ ਲਹਿਰ ਪੈਦਾ ਹੋ ਜਾਏ ਜਿਹਦੇ ਵਿੱਚੋਂ ਸਰਕਾਰਾਂ ਹਿੱਲ ਜਾਂਦੀਆਂ ਲਹਿਰਾਂ ਦੇ ਸਾਹਮਣੇ।
ਹੂੰ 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 ਵਾਹ ਹੂੰ ਬਿਲਕੁਲ ਬਿਲਕੁਲ
ਇਸ ਤਰ੍ਹਾਂ ਇੱਕ ਲਹਿਰ ਸੰਗਤ ਨੂੰ ਦੱਸੇ ਵੀ ਇੱਕ ਲਹਿਰ ਆ ਗਈ ਆ।
ਬਿਲਕੁਲ, ਬਹੁਤ ਵਧੀਆ ਇਹ ਗੱਲ ਤੁਸੀਂ ਦੱਸੀ, ਕਿਉਂਕਿ ਸੰਗਤ ਨੂੰ ਪਤਾ ਲੱਗਣਾ ਚਾਹੀਦਾ ਸਾਡੀ ਅਸਲ ਕਵੀਸ਼ਰੀ ਦਾ ਮੂਲ ਕੀ ਆ, ਕਿਵੇਂ ਕਵੀਸ਼ਰੀ ਉਤਪੰਨ ਹੋਈ, ਸਾਨੂੰ ਪਤਾ ਲੱਗ ਸਕੇ ਸਾਡੇ ਛੰਦਾਂ ਦਾ ਆਧਾਰ ਕੀ ਆ।
ਬਿਲਕੁਲ।
ਇਹਨਾਂ ਚੀਜ਼ਾਂ ਨੂੰ ਹੀ ਸਰੋਤਿਆਂ ਦੇ ਰੂਬਰੂ ਰੱਖਣਾ ਬਹੁਤ ਜ਼ਰੂਰੀ ਹੈ। ਸੋ ਲਹਿਰੀਆ ਛੰਦ ਜਿਹੜਾ ਉਹ ਮੈਂ ਚਾਹੁੰਦਾ ਕਿ ਜ਼ਰੂਰ ਸੰਗਤ ਨਾਲ ਸਾਂਝਾ ਕਰੋ ਤੇ ਉਹ ਵੀ ਸੁਣਨਾ ਚਾਹੁੰਦੇ, ਸੰਗਤ ਨੂੰ ਜ਼ਰੂਰ ਸੁਣਾਓ।
ਅੱਜ ਤੁਹਾਡਾ ਹੁਕਮ ਸਿਰ ਮੱਥੇ ਆ। ਚਮਕੌਰ ਦੇ ਹੋ ਰਹੇ ਗਹਿ ਗੱਚ ਮੁਕਾਬਲੇ ਦੌਰਾਨ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦਾ ਵੱਡਾ ਪੁੱਤਰ ਅਜੀਤ ਸਿੰਘ ਸ਼ਹੀਦੀ ਪਾ ਗਿਆ। ਸਾਹਿਬਜ਼ਾਦਾ ਜੁਝਾਰ ਸਿੰਘ ਨੇ ਆਗਿਆ ਮੰਗੀ। ਕਲਗੀ ਵਾਲੇ ਪਾਤਸ਼ਾਹ ਨੇ ਪੰਜ ਸਾਥੀ ਦੇ ਕੇ ਤਿਆਰ ਕਰ ਦਿੱਤਾ। ਸਾਹਿਬਜ਼ਾਦਾ ਜੁਝਾਰ ਸਿੰਘ ਜਾ ਕੇ ਦਰਵਾਜ਼ੇ ਤੇ ਪਹੁੰਚਾ। ਬਾਬਾ ਜੀਵਨ ਸਿੰਘ ਸਾਹਿਬ ਨੇ ਦਰਵਾਜ਼ਾ ਖੋਲ੍ਹਿਆ। ਦਸ ਲੱਖ ਦੇ ਮੁਕਾਬਲੇ ਤੇ ਛੇ ਲੜਨ ਚੱਲੇ ਨੇ। ਕਲਗੀ ਵਾਲੇ ਪਾਤਸ਼ਾਹ ਨੇ ਆਖਿਆ ਸੀ, ਸਵਾ ਲੱਖ ਸੇ ਏਕ ਲੜਾਊਂ, ਚਿੜੀਆਂ ਕੋਲੋਂ ਬਾਜ ਤੜਾਊਂ, ਗਿੱਦੜਾਂ ਕੋਲੋਂ ਸ਼ੇਰ ਮਰਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਲਗਭਗ ਡੇਢ ਲੱਖ ਨਾਲ ਇੱਕ ਲੜਨ ਚੱਲਿਆ। ਜੁਝਾਰ ਸਿੰਘ ਦੀ ਵਾਰ ਹੈ, ਲਹਿਰੀਆ ਛੰਦ ਹੈ। ਸੁਣੋ, ਕਵਿਤਾ ਦਾ ਸਿਰਲੇਖ ਹੈ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਚੜ੍ਹ ਪਿਆ ਪੁੱਤ ਦਸ਼ਮੇਸ਼ ਦਾ ਲੈ ਕੇ ਸਾਥੀ ਨਾਲ, ਵਰਦੀ ਅੱਗ ਦੋ ਪਾਸਿਓਂ, ਸੁਣੋ ਅੱਗੇ ਦਾ ਹਾਲ।
ਵੇਖੋ ਜੰਗ ਨੂੰ ਜੁਝਾਰ ਸਿੰਘ ਚੱਲਿਆ, ਪੁੱਤ ਗੁਰਾਂ ਨੇ ਸ਼ਿੰਗਾਰ ਕੇ ਤੇ ਕੱਲਿਆ, ਰੋਬ ਜਾਵੇ ਨਾ ਬਹਾਦਰ ਦਾ ਚੱਲਿਆ। ਸੋਚ ਦੱਸਦੀ ਆ ਬਾਤ ਮੈਂ ਸੁਣਾਵਾਂ ਸੱਚ ਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਚਿੱਲੇ ਚਾੜ ਕੇ ਹੋਇਆ ਸੇ ਤੀਰ ਮਾਰਦਾ, ਕਿਹੜਾ ਵਾਰ ਝੱਲ ਸਕੇ ਉਹਦੇ ਵਾਰ ਦਾ। ਮੱਛੀ ਪਾਣੀ ਤੇ ਤਰੇ ਜੋ ਤੇਗ ਤਾਰਦਾ, ਜਣਾ ਖਣਾ ਇਹੋ ਵੇਖਿਆ ਸੀ ਕਹਿੰਦਾ ਗੱਲ ਨੂੰ, ਉੱਥੇ ਆਪ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਵੱਲ ਪਹਿਲਾਂ ਸੀ ਜੋ ਆਪੋ ਵਿੱਚ ਹੱਸਦੇ, ਲੱਗੇ ਭੱਜਣ ਨਾ ਦੂਜਿਆਂ ਨੂੰ ਦੱਸਦੇ, ਤੀਰ ਨਾਗਾਂ ਵਾਂਗ ਯੋਧਿਆਂ ਨੂੰ ਡੱਸਦੇ। ਗੱਲ ਹੋ ਕੇ ਰਹਿੰਦੀ ਜਿਹੜੀ ਕਾਦਰ ਨੂੰ ਜੱਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਜਿਵੇਂ ਮਾਰਦਾ ਪਲੇਰ ਠੁੱਡ ਬਾਲ ਨੂੰ, ਆਖੇ ਸੂਰਮਾ ਇਸ਼ਾਰੇ ਨਾਲ ਕਾਲ ਨੂੰ। ਸਾਰੇ ਲੋਕ ਜਾਣਦੇ ਨੀ ਜੰਗੀ ਚਾਲ ਨੂੰ, ਕੌਣ ਵੇਖ ਸਕੇ ਸ਼ੇਰ ਬੱਬਰ ਦੇ ਬਲ ਨੂੰ। ਉੱਥੇ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਹੱਠ ਛੱਡ ਦਿੱਤੇ ਮੁਗਲਾਂ ਦੇ ਪੁੱਤਾਂ ਨੇ, ਛੱਡ ਦਿੱਤੇ ਮੁਗਲਾਂ ਦੇ ਪੁੱਤਾਂ ਨੇ, ਮੰਗੀ ਗਰਮੀ ਸਿਆਲ ਦੀਆਂ ਰੁੱਤਾਂ ਨੇ, ਸਾਥ ਰੂਹਾਂ ਨਾਲ ਤਿਆਗ ਦਿੱਤੇ ਬੁੱਤਾਂ ਨੇ, ਪਿੱਛੇ ਰਹੇ ਨਾ ਪੁਰਵਾਨੇ ਵੇਖ ਸ਼ਮਾ ਮੱਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਜਿਹੜਾ ਸਾਹਮਣੇ ਆਵੇ ਉਹ ਸੁੱਕਾ ਜਾਵੇ ਨਾ, ਜਿਹੜਾ ਸਾਹਮਣੇ ਆਵੇ ਉਹ ਸੁੱਕਾ ਜਾਵੇ ਨਾ, ਤੇਗ ਮਾਰਦਾ ਜਵਾਨ ਪੱਲ ਲਾਵੇ ਨਾ, ਵੀਰ ਵੀਰਾਂ ਦੀ ਕੋਈ ਜਿੰਦ ਨੂੰ ਬਚਾਵੇ ਨਾ, ਲੱਗੀ ਅੱਗ ਸਾਹ ਦੀ ਜੋ ਕਾਨਿਆਂ ਦੇ ਝੱਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਤੀਰ ਮੁੱਕੇ ਤਲਵਾਰ ਚੁੰਮੀ ਸ਼ੇਰ ਨੇ, ਤੀਰ ਮੁੱਕੇ ਤਲਵਾਰ ਚੁੰਮੀ ਸ਼ੇਰ ਨੇ, ਲਿਆਂਦੇ ਸਾਹਮਣੇ ਕੀ ਵੈਰੀ ਘੇਰ ਘੇਰ ਨੇ, ਹੱਦ ਕੀਤੀ ਪੁੱਤ ਬਾਪੂ ਦੇ ਦਲੇਰ ਨੇ, ਟੁੱਟੇ ਤੇਗ ਦੇ ਅਜੋਕੇ ਨਾਲ ਦੇਈ ਕੱਚ ਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਜੈਸੇ ਪੱਕੀਆਂ ਹਲੂਣ ਦਾ ਕਵੇਰੀਆਂ, ਕਾਲ ਦਿੰਦਾ ਫਿਰੇ ਦਲਾਂ ਵਿੱਚ ਫੇਰੀਆਂ, ਸ਼ਮਾ ਥੱਲੇ ਜੋ ਪਤੰਗਾਂ ਦੀਆਂ ਢੇਰੀਆਂ, ਉੱਥੇ ਮਿੱਤਰ ਨਾ ਮੇਟੇ ਮਿੱਤਰਾਂ ਦੇ ਸੱਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਪੰਜ ਸਿੰਘ ਜਿਹੜੇ ਸੂਰਮੇ ਦੇ ਨਾਲ ਸੀ, ਪੰਜ ਸਿੰਘ ਜਿਹੜੇ ਸੂਰਮੇ ਦੇ ਨਾਲ ਸੀ, ਲਹੂ ਮਿੱਝ ਦੇ ਵਗਾ ਤੇ ਉਹ ਨਖਾਲ ਸੀ, ਲੋਥਾਂ ਮੱਛੀਆਂ ਦੇ ਸਣ ਲਹੂ ਦੇ ਤਾਲ ਸੀ, ਮੌਤ ਮੂਹਰੇ ਆ ਕੇ ਹਸਤੀ ਕੋਈ ਨੀ ਬਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਘੱਟ ਕੌਣ ਜਾ ਕੇ ਜੰਗ 'ਚ ਗੁਜ਼ਾਰਦਾ, ਗੱਪਾਂ ਘਰ ਬੈਠਾ ਹਰ ਕੋਈ ਮਾਰਦਾ, ਹੋਵੇ ਰਣ ਵਿੱਚ ਨਾਚ ਤਲਵਾਰ ਦਾ, ਕੌਣ ਜਿੱਤਦਾ ਪਰਖ ਲੈਣਾ ਘੜੀ ਪਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਪੰਜ ਸਿੰਘ ਛੇ ਸੂਰਮਾ ਜੁਝਾਰ ਸੀ, ਲਾਏ ਜੋਧਿਆਂ ਨੇ ਰਣ ਚ ਸਥਾਰ ਸੀ, ਪਿੜ ਵਿੱਚ ਲੱਗੇ ਲੋਥਾਂ ਦੇ ਉਬਾਰ ਸੀ, ਜਿੱਤ ਚੱਲੀ ਸਜਾਈ ਦੌੜ ਝੂਠ ਸੱਚ ਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਵੀਰ ਮੁੱਕ ਗਿਆ ਵਿਚਾਲਿਓ ਤੇਗ ਟੁੱਟ ਗਈ, ਉਹ ਟੁੱਟ ਗਈ, ਉਹ ਟੁੱਟ ਗਈ, ਤੀਰ ਮੁੱਕ ਗਏ ਵਿਚਾਲਿਓ ਤੇਗ ਟੁੱਟ ਗਈ, ਟੋਲੀ ਵੈਰੀਆਂ ਦੀ ਫੜ ਲੋਚ ਜੁੱਟ ਗਈ, ਚੰਦ ਵਰਗਾ ਸਰੀਰ ਹੋਣੀ ਲੁੱਟ ਗਈ, ਜੋਗੀ ਤੁਰ ਗਿਆ ਦਲੇਰ ਖੱਟ ਕੇ ਤੇ ਭੱਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਲਹਿਰੀਆ ਵਾਕਿਆ ਹੀ ਲਹਿਰਾਂ ਸਨ ਉਹਦੇ ਵਿੱਚ, ਵਾਕਿਆ ਹੀ ਇੱਕ ਲਹਿਰ ਵਾਂਗਰਾਂ ਸਟੇਜ ਉੱਤੇ ਜਦੋਂ ਕਵੀਸ਼ਰ ਚੱਲਦਾ ਤੇ ਸਰੋਤਿਆਂ ਦੇ ਦਿਲਾਂ ਅੰਦਰ ਵੀ ਇੱਕ ਪਿਆਰ ਦੀ ਲਹਿਰ ਉੱਠਦੀ ਹੈ ਔਰ ਬਿਲਕੁਲ ਸੋਨੇ ਤੇ ਸੁਹਾਗਾ ਇਹ ਗੱਲ ਸਾਬਤ ਹੋ ਜਾਂਦੀ ਜਦੋਂ ਸਰੋਤਾ ਤੇ ਵਕਤਾ ਦੋਨੇ ਰਲ ਜਾਂਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕਵੀਸ਼ਰੀ ਕਲਾ ਜਿਹੜੀ ਆ ਵਿਦੇਸ਼ਾਂ ਤੱਕ ਪਹੁੰਚੀ, ਭਾਰਤ ਵਿੱਚ ਆ, ਕਿੰਨਾ ਕੁ ਕੁਝ ਛਪਾ ਚੁੱਕੇ ਹੋ ਜਾਂ ਕਿੰਨਾ ਕੁ ਰਿਕਾਰਡ ਕੀਤਾ ਸੰਗਤ ਵਾਸਤੇ?
ਮੇਰੀਆਂ ਜੀ ਉਨੱਤੀ ਕੈਸਟਾਂ ਆਪਣੇ ਉਸਤਾਦ ਜੋਗੀ ਸਾਹਿਬ ਦੇ ਨਾਲ ਨੇ।
ਹੂੰ।
ਕੈਸਟਾਂ ਮੈਂ ਦੋ ਤੇ ਨਹੀਂ ਕਰ ਸਕਿਆ, ਉਹਨਾਂ ਤੋਂ ਹਟ ਕੇ ਬਾਅਦ ਵਿੱਚ ਆਪਣੇ ਜਥੇ ਨਾਲ ਦੋ ਕਿਤਾਬਾਂ ਲਿਖੀਆਂ ਨੇ।
ਅੱਛਾ, ਆਪਣੇ ਜਥੇ ਨਾਲ। ਹੂੰ। ਵਾਹ
ਇੱਕ ਮੈਂ ਹੋਰ ਹੁਣ ਨਵਾਂ ਕਰ ਰਿਹਾ। ਪਿਛਲੇ ਸਾਲ ਜਦੋਂ ਲੋਕਡਾਊਨ ਲੱਗਾ, ਮੇਰਾ ਮਨ ਕੀਤਾ ਜਿਹੜੇ ਸਾਡੇ ਕਵੀਸ਼ਰ ਵਿਛੜ ਗਏ ਨੇ, ਮੈਂ ਉਹਨਾਂ ਨੂੰ ਨਮਸਕਾਰ ਕਰਾਂ, ਉਹਨਾਂ ਨੂੰ ਚੇਤੇ ਕਰਾਂ।
ਜੀ। ਹੂੰ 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 ਬਿਲਕੁਲ। ਵਾਹ ਵਾਹ।
ਇੱਕ ਕਾਲਮ ਮੈਂ ਸ਼ੁਰੂ ਕੀਤਾ, ਵਿਛੜ ਗਿਆਂ ਦੀਆਂ ਯਾਦਾਂ।
ਹੂੰ
ਉਹਦੇ ਵਿੱਚ ਇੱਕ ਸੌ ਅੱਠ ਕਵੀਸ਼ਰ ਮਾਝੇ ਮਾਲਵੇ ਦੁਆਬੇ ਦੇ ਮੈਂ ਲਿਖੇ ਆ, ਚਾਰ ਚਾਰ ਲਾਈਨ ਦੇ ਸ਼ੇਰ ਲਿਖੇ ਆ।
ਹੂੰ
ਬਹੁਤ ਮਿਹਨਤ ਕਰਨੀ ਪਈ।
ਬਿਲਕੁਲ।
ਮਾਘੀ ਸਿੰਘ ਗਿੱਲ ਤੇ ਸ਼ੇਰ ਸਿੰਘ, ਇਹ ਪੰਜਾਹ ਪੰਜਾਹ ਸਾਲ ਹੋ ਗਏ ਇਹਨਾਂ ਨੂੰ ਗੁਜ਼ਰੇ ਨੂੰ। ਇਹਨਾਂ ਦੀਆਂ ਮੈਂ ਫੋਟੋਆਂ ਲੱਭੀਆਂ ਮਾਲਵੇ ਦੇ ਕਵੀਸ਼ਰਾਂ ਦੀਆਂ।
ਮਾਲਵੇ ਦੇ ਕਵੀਸ਼ਰ, ਬਿਲਕੁਲ। ਹੂੰ
ਦੁਆਬੇ ਵਿੱਚੋਂ ਕੁਝ ਘੱਟ ਮਿਲੇ, ਮਾਝੇ ਚੋਂ ਜ਼ਿਆਦਾ ਮਿਲੇ।
ਹੂੰ
ਹੁਣ ਉਹਨੂੰ ਮੈਂ ਕਿਤਾਬੀ ਰੂਪ ਦੇਣਾ ਚਾਹੁੰਦਾ, ਵਿਛੜ ਗਏ ਕਵੀਸ਼ਰਾਂ ਦੀਆਂ ਯਾਦਾਂ ਉਹਦਾ ਨਾਂ ਰੱਖੂੰਗਾ।
ਹੂੰ ਬਹੁਤ ਵੱਡਾ ਉਪਰਾਲਾ, ਬਹੁਤ ਵੱਡਾ ਉਦਮ ਆ, ਇਹ ਕਰਨਾ ਚਾਹੀਦਾ।
ਉਸ ਤੋਂ ਬਾਅਦ ਹੋਰ ਕਾਫੀ ਮੈਟਰ ਆ।
ਹੂੰ
ਮੈਂ ਆਪਣੇ ਉਸਤਾਦ ਗਿਆਨੀ ਜੋਗਾ ਸਿੰਘ ਜੋਗੀ ਹੋਰਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਜੋ ਕੁਝ ਵੀ ਲਿਖਿਆ ਸਭ ਕੁਝ ਛਾਪ ਦੇਣਾ।
ਪਰਿਵਾਰਕ ਪਿਛੋਕੜ ਬਾਰੇ ਥੋੜ੍ਹਾ ਜਿਹਾ ਸੰਗਤ ਨਾਲ ਜ਼ਰੂਰ ਸਾਂਝਾ ਕਰੋ। ਕਿੰਨਾ ਕੁ ਸੰਘਰਸ਼ ਕਰਨਾ ਪਿਆ, ਕਿੰਨਾ ਕੁ ਸਟਰਗਲ ਕਰਕੇ ਇਸ ਕਵੀਸ਼ਰੀ ਕਲਾ ਨੂੰ ਇੱਥੋਂ ਤੱਕ ਲੈ ਕੇ ਆਏ ਹੋ?
ਮਿਹਨਤ ਤੇ ਕਰਨੀ ਪਈ, ਪਰ ਮੈਨੂੰ ਪਲੇਟਫਾਰਮ ਬਹੁਤ ਵੱਡਾ ਮਿਲ ਗਿਆ
ਹੂੰ
ਜੋਗੀ ਸਾਹਿਬ ਦੇ ਨਾਲ।
ਬਿਲਕੁਲ।
ਉਹਨਾਂ ਦੇ ਨਾਲ ਖਲੋਣ ਕਰਕੇ ਜਾਣ ਪਛਾਣ ਬਣ ਗਈ, ਕੈਸਟਾਂ ਕਰਾਉਣ ਕਰਕੇ ਜਾਣ ਪਛਾਣ ਬਣ ਗਈ।
ਹੂੰ ਬਿਲਕੁਲ।
ਅਮਰੀਕਾ ਜਾਈਏ, ਕੈਨੇਡਾ ਜਾਈਏ, ਨਿਊਜ਼ੀਲੈਂਡ ਜਾਈਏ, ਸਭ ਤੋਂ ਪਹਿਲਾਂ ਜਦੋਂ ਮਿਲੀਦਾ ਤੇ ਚਿਹਰਾ ਵੇਖ ਕੇ ਹੀ ਬੜੇ ਸਿੰਘ ਕਹਿ ਦਿੰਦੇ ਆ ਵੀ ਤੁਸੀਂ ਸੁਲੱਖਣ ਸਿੰਘ ਰਿਆੜ ਹੋ, ਤੁਸੀਂ ਜੋਗੀ ਸਾਹਿਬ ਦੇ ਭਤੀਜੇ ਹੋ।
ਹੂੰ ਹੂੰ ਜੋਗੀ ਸਾਹਿਬ ਨਾਲ ਰਹੇ ਤੁਸੀਂ। ਹੂੰ
ਇੱਕ ਕੈਸਟ ਵਿੱਚ ਜੋਗੀ ਸਾਹਿਬ ਹੋਰਾਂ ਕਿਹਾ, ਗੁਰਮੁਖ ਸਿੰਘ ਐਮ ਏ, ਕਸ਼ਮੀਰ ਸਿੰਘ ਕੋਮਲ ਤੇ ਸੁਲੱਖਣ ਸਿੰਘ ਜੋਗੀ ਦਾ ਭਤੀਜਾ, ਇੰਜ ਬਿਆਨ ਕਰਦੇ ਆ।
ਹੂੰ ਹੂੰ
ਉੱਥੋਂ ਮੇਰਾ ਇੱਕ ਨਾਂ ਪਛਾਣ ਬਣ ਗਈ ਵੀ ਜੋਗੀ ਸਾਹਿਬ ਦਾ ਭਤੀਜਾ।
ਪਛਾਣ ਬਣ ਗਏ। ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ,
ਪਰਿਵਾਰਕ ਪਿਛੋਕੜ ਜਿਹੜਾ ਕਿਸ ਧਰਤੀ ਨਾਲ ਜੁੜਿਆ ਆਪਣਾ?
ਮੇਰਾ ਜੀ ਪਿੰਡ ਭਾਮੜੀ ਆ ਰਿਆੜਕੀ ਇਲਾਕੇ 'ਚ।
ਹੂੰ
ਰਿਆੜਕੀ ਇਲਾਕਾ ਉਹ ਆ ਗੁਰਦਾਸਪੁਰ ਜ਼ਿਲ੍ਹੇ 'ਚ ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਦੂਜੀ ਜੰਗ ਲੜੀ ਹੈ।
ਵਾਹ ਵਾਹ। ਹੂੰ
ਵੈਸੇ ਮੇਰਾ ਜਨਮ ਜਿਹੜਾ ਉਹ ਨਾਨਕੇ ਘਰ ਦਾ ਸੰਧਵਾਂ ਪਿੰਡ ਦਾ, ਮੇਰੇ ਮਾਮਾ ਜੀ ਨਹੀਂ ਸੀ ਕੋਈ, ਮੇਰਾ ਉੱਥੇ ਜਨਮ ਹੋਇਆ।
ਜੀ। ਹੂੰ
ਮੇਰੇ ਮਾਂ ਪਿਓ ਅੱਠ ਸਾਲ ਉੱਥੇ ਚਲੇ ਗਏ ਸੀਗੇ, ਉੱਥੇ ਹੀ ਮੈਂ ਪ੍ਰਾਇਮਰੀ ਕੀਤੀ।
ਜੀ।
ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਾਂ, ਤੁਹਾਡੇ ਲਈ ਸ਼ਾਇਦ ਇਹ ਨਵੀਂ ਹੋਊਗੀ।
ਹੂੰ ਹੂੰ
ਲਖਵਿੰਦਰ ਸਿੰਘ ਸੋਹਲ ਢਾਡੀ ਤੇ ਮੈਂ, ਅਸੀਂ ਛੇਵੀਂ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਤੱਕ ਪੰਜ ਸਾਲ ਇਕੱਠੇ ਪੜ੍ਹੇ।
ਜੀ। ਵਾਹ ਵਾਹ, ਕਿਆ ਬਾਤ।
ਮੇਰੀ ਤੇ ਰੁਚੀ ਸੀ ਉਦੋਂ ਵੀ ਮੈਂ ਕਵੀਸ਼ਰ ਬਣਨਾ।
ਹੂੰ
ਮੇਰਾ ਵੱਡਾ ਭਰਾ ਕਸ਼ਮੀਰ ਸਿੰਘ ਕੋਮਲ ਉਹ ਗਾਉਂਦੇ ਸੀ ਕਵੀਸ਼ਰੀ, ਤੇ ਮੇਰੇ ਤੇ ਖੂਨ 'ਚ ਰਚ ਗਈ।
ਹੂੰ
ਮੈਨੂੰ ਛੋਟੇ ਹੁੰਦੇ ਨੂੰ ਰਿਕਾਰਡ ਸੁਣਨ ਨੂੰ ਮਿਲੇ ਜੋਗੀ ਸਾਹਿਬ ਹੋਰਾਂ ਦੇ, ਚੱਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ, ਪੱਥਰ ਦਾ ਰਿਕਾਰਡ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ, ਕਰ ਪਹਿਲਾ ਵਾਰ ਤੁਸੀਂ ਮਨ ਵਿੱਚ ਮਾਣ ਰਹੇ ਨਾ ਖਾਨਾ।
ਹੂੰ ਹੂੰ ਆ ਪੱਥਰ ਦਾ ਰਿਕਾਰਡ। ਬਿਲਕੁਲ। ਹੂੰ ਤੋਰੇ ਛੋਟੇ ਲਾਲਾਂ ਨੂੰ, ਕਿਆ ਬਾਤ। ਖਾਨਾ। ਹਾਂ
ਉਹ ਮੇਰੇ ਖੂਨ 'ਚ ਹੀ ਰਚਦੀ ਗਈ।
ਬਿਲਕੁਲ।
ਮੈਨੂੰ ਪਤਾ ਸੀ ਮੈਂ ਵੱਡਿਆਂ ਹੋ ਕੇ ਕਵੀਸ਼ਰੀ ਕਰਨੀ ਹੈ।
ਵਾਹ ਜੀ।
ਚੌਥੀ ਜਮਾਤ 'ਚ ਪੜ੍ਹਦਿਆਂ ਧਨੀ ਰਾਮ ਚਾਤਰਕ ਦੀ ਕਵਿਤਾ ਸੀ ਪੜ੍ਹੀ ਸਕੂਲ 'ਚ,
ਹੂੰ
ਮਾਰਦਾ ਦਮਾਮੇ ਜੱਟ ਮੇਲੇ ਆ ਗਿਆ।
ਵਾਹ। ਹੂੰ
ਕੁਦਰਤੀ ਉਦੋਂ ਵੀ ਉਹ ਕਵਿਤਾ ਨੂੰ ਮੈਂ ਮੂਹਰੇ ਗਾਇਆ, ਦੋ ਮੁੰਡੇ ਮਗਰ ਲਾਏ।
ਜੀ।
ਜਦੋਂ ਮੈਂ ਕਵੀਸ਼ਰੀ ਦੇ ਮੈਦਾਨ 'ਚ ਆਇਆ, ਫਿਰ ਮੈਨੂੰ ਪਤਾ ਲੱਗਾ ਵੀ ਇਹ ਕੋਰੜਾ ਛੰਦ ਸੀ ਤੇ ਪੱਕੀ ਤਰਜ਼ ਤੇ ਸੀ ਉਦੋਂ ਗਾਇਆ।
ਹੂੰ ਬਿਲਕੁਲ। ਵਾਹ ਵਾਹ ਵਾਹ, ਕੀ ਬਾਤ ਹੈ।
ਹਾਂਜੀ ਹਾਂਜੀ। ਪੜ੍ਹਾਈ ਮੇਰੀ ਸਿਰਫ ਪਲੱਸ ਟੂ ਤੱਕ ਦੀ ਹੈ।
ਵਿਦੇਸ਼ ਵਿੱਚ ਕਿੰਨਾ ਕੁ ਪਿਆਰ ਮਿਲਿਆ ਕਵੀਸ਼ਰੀ ਕਲਾ ਨੂੰ?
ਬਹੁਤ ਜ਼ਿਆਦਾ ਪਿਆਰ ਕੀਤਾ ਸੰਗਤਾਂ ਨੇ। ਅਮਰੀਕਾ ਵਿੱਚੋਂ ਦੋ ਗੋਲਡ ਮੈਡਲ ਮਿਲੇ, ਕੈਨੇਡਾ ਵਿੱਚੋਂ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ।
ਜੀ ਜੀ।
ਆਪਣੀ ਇੱਥੇ ਪੰਜਾਬ ਦੀ ਧਰਤੀ ਤੇ ਦੋ ਕੈਂਠੇ ਮੈਨੂੰ ਹੁਣ ਤੱਕ ਪਏ।
ਹੂੰ
ਜਦੋਂ ਮੈਂ ਵਿਛੜ ਗਿਆ ਦੀਆਂ ਯਾਦਾਂ ਲਿਖਦਾ ਸੀ, ਬਾਬਾ ਦਰਸ਼ਨ ਸਿੰਘ ਜੀ ਢਾਬਸਰ ਵਾਲਿਆਂ ਨੇ ਮੈਨੂੰ ਬੁਲਾ ਕੇ ਪਝੱਤਰ ਹਜ਼ਾਰ ਦਾ ਸੋਨੇ ਦਾ ਪੈਨ ਦਿੱਤਾ ਵੀ ਸੁਲੱਖਣ ਸਿੰਘ ਇੱਕ ਵਧੀਆ ਕਾਰਜ ਕਰ ਰਿਹਾ।
ਜੀ। ਆਹ ਹੂੰ ਬਿਲਕੁਲ ਬਿਲਕੁਲ, ਬਹੁਤ ਵੱਡਾ।
ਹਾਂਜੀ। ਗੁਰਜ ਮਿਲੀ ਇਨਾਮ ਚ ਕਵੀਸ਼ਰੀ ਕਰਦੇ ਹਾਂ।
ਇਹ ਤਾਂ ਮੈਨੂੰ ਪਤਾ, ਮੇਰੇ ਸਾਹਮਣੇ ਹੋਈ ਹੈ, ਕਿਉਂਕਿ ਉਦੋਂ ਗੜਗੱਜ ਸਾਹਿਬ ਨੇ ਤੁਹਾਨੂੰ ਸਤਿਕਾਰ ਦਿੱਤਾ ਗਿਆ ਬਾਬਾ ਕੁਲਵੰਤ ਸਿੰਘ ਹੋਰਾਂ ਵੱਲੋਂ।
ਹਾਂਜੀ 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 ਹਾਂਜੀ।
ਆਉਣ ਵਾਲੀ ਜਨਰੇਸ਼ਨ, ਜਿਹੜੇ ਨਵੇਂ ਕਵੀਸ਼ਰ ਸਾਡੀ ਕਲਾ ਵਿੱਚ ਜੁੜ ਰਹੇ ਨੇ, ਬਹੁਤ ਮਿਹਨਤ ਕਰ ਰਹੇ ਨੇ ਮੁੰਡੇ, ਭਾਵੇਂ ਉਹ ਗਾਉਣ ਵਾਲੇ ਨੇ ਭਾਵੇਂ ਪ੍ਰਚਾਰਕ ਨੇ, ਜਾਂਦੇ ਜਾਂਦੇ ਸੰਖੇਪ ਸ਼ਬਦਾਂ ਵਿੱਚ ਕੋਈ ਉਹਨਾਂ ਨੂੰ ਸੁਨੇਹਾ ਜ਼ਰੂਰ ਦੇ ਕੇ ਜਾਓ।
ਮੈਂ ਬੇਨਤੀ ਕਰੂੰਗਾ, ਇੱਕ ਡਾਕਟਰ ਆ ਜਿਹੜਾ ਐਮ ਬੀ ਬੀ ਐਸ ਕਰਕੇ ਤੇ ਪ੍ਰੈਕਟਿਸ ਕਰਦਾ, ਉਹਦਾ ਮੁੱਲ ਹੋਰ ਆ ਮਾਰਕੀਟ ਵਿੱਚ ਹੈ, ਤੇ ਉਹ ਵੀ ਚੰਗੇ ਜਿਹੜੇ ਆਰ ਐਮ ਪੀ ਡਾਕਟਰ ਨੇ ਪਿੰਡਾਂ 'ਚ ਬੈਠੇ, ਬਹੁਤ ਲੋੜ ਆ ਸਾਨੂੰ ਉਹਨਾਂ ਦੀ, ਬੜੀ ਮਦਦ ਕਰਦੇ ਨੇ ਸਾਡੀ, ਪਰ ਉਹਨਾਂ 'ਚ ਤੇ ਉਹਨਾਂ 'ਚ ਫਰਕ ਆ।
ਹੂੰ ਹੂੰ ਜੀ, ਬਿਲਕੁਲ ਬਿਲਕੁਲ, ਫਰਕ ਹੈ ਬਿਲਕੁਲ
ਜਿਵੇਂ M B B S doctor ਵਿੱਚ ਫਰਕ ਆ, ਇਸੇ ਤਰ੍ਹਾਂ ਜਿਹੜੇ ਲੋਕ ਉਸਤਾਦਾਂ ਕੋਲ ਸਿੱਖਦੇ ਆ ਉਹ ਦੂਜਿਆਂ ਨਾਲੋਂ ਨਿਆਰੇ ਹੁੰਦੇ।
ਜੀ।
ਮੈਂ ਬੇਨਤੀ ਕਰੂੰਗਾ ਕਵੀਸ਼ਰੀ ਦੇ ਮੈਦਾਨ 'ਚ ਆਉਣ ਵਾਲਿਆਂ ਨੂੰ, ਭਾਈ ਸਿੱਖ ਕੇ ਆਓ।
ਸਿੱਖ ਕੇ ਆਓ।
ਜਿਵੇਂ ਮੈਂ ਆਪਣੇ ਉਸਤਾਦ ਜੀ ਰੱਖ, ਜੇ ਮੈਂ ਜੋਗਾ ਸਿੰਘ ਜੋਗੀ ਹੋਰਾਂ ਕੋਲ ਜਾ ਕੇ ਨਾ ਸਿੱਖਦਾ, ਅੱਜ ਫਿਰ ਇਹ ਸੁਲੱਖਣ ਸਿੰਘ ਰਿਆੜ ਨਹੀਂ ਸੀ ਹੋਣਾ।
ਹੂੰ ਵਾਹ ਵਾਹ, ਕਿਆ ਬਾਤ। ਗਰੀਬ ਨਵਾਜ ਦਾਤਾ ਜੀ ਕਿਰਪਾ ਕਰਨ, ਕਦੇ ਫੇਰ ਸਮਾਂ ਬਣਿਆ ਆਪ ਜੀ ਨਾਲ ਜ਼ਰੂਰ ਵਿਚਾਰ ਵਿਚਾਰ ਸਾਂਝੇ ਕਰਾਂਗੇ। ਇੱਕ ਵਾਰੀ ਫੇਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।